ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਤੁਹਾਨੂੰ ਇੱਕ ਬਦਾਮੀ ਕਲਰ ਦੀ ਬਹੁਤ ਹੀ ਸੋਹਣੀ ਜਾਕਟ ਦਿਖਾਉਂਦੇ ਆ। ਇਹ ਕਿਸੇ ਦੇ ਆਰਡਰ ਤੇ ਬਣੀ ਹੋਈ ਹੈ ਜਾਕਟ। ਇਹ ਤਿਆਰ ਹੈ ਜਾਕਟ ਤੇ ਇਹ ਦੋ ਜੇਬਾਂ ਲੱਗੀਆਂ ਦੇਖੋ। ਕਿਸੇ ਵੀ ਭੈਣ ਨੇ ਬੁਣਤੀ ਸਿੱਖਣੀ ਹੋਵੇ ਤਾਂ ਸਾਨੂੰ ਕਮੈਂਟ ਕਰਕੇ ਦੱਸ ਸਕਦੀ ਹੈ। ਦੇਖੋ, ਇਹਦਾ ਇਹ ਬਾਰਡਰ ਬਣਾਇਆ ਇੰਨਾ ਕੁ, ਉੱਪਰ ਇਹਦੇ ਇਹ ਡਿਜ਼ਾਈਨ ਬਣਾਇਆ। ਇਹ 'ਚ ਤਿੰਨ ਡਿਜ਼ਾਈਨ ਬਣੇ ਹੋਏ ਆ ਜਾਕਟ ਦੇ ਵਿੱਚ। ਥੱਲੇ ਤੋਂ ਨੇੜੇ ਕਰਕੇ ਦਿਖਾਉਂਦੇ। ਨੀਚੇ ਇਹ ਇੰਨਾ ਡਿਜ਼ਾਈਨ ਬਣਿਆ ਹੋਇਆ, ਫਿਰ ਇਹਦੇ ਇਹ ਡਿਜ਼ਾਈਨ ਬਣਿਆ ਹੋਇਆ ਵੀ ਕਾਰਡ ਦੀ ਤਰ੍ਹਾਂ ਲੱਗੇ ਦੇਖੋ, ਤੇ ਉੱਪਰ ਇਹ ਡਿਜ਼ਾਈਨ ਬਣਿਆ। ਇਹਦੇ ਤਿੰਨ ਡਿਜ਼ਾਈਨ ਬਣਾਏ ਹੋਏ ਆ ਦੇਖੋ ਜਾਕਟ ਦੇ। ਇਹ ਮੋਢੇ ਵਿੱਚੋਂ ਹੀ ਕੱਢੇ ਹੋਏ ਆ ਇਹਦੇ। ਤੁਹਾਨੂੰ ਦੂਰ ਤੋਂ ਕਰਕੇ ਦਿਖਾਉਣਾ। ਇਹਦੇ ਇੱਕ ਡਿਜ਼ਾਈਨ ਇਹ ਹੈ, ਇੱਕ ਵਿਚਾਲੇ ਹੈ ਤੇ ਇੱਕ ਉੱਪਰ ਹੈ, ਤੇ ਛੇ ਇਹਦੇ ਬਟਨ ਲੱਗੇ ਆ ਦੇਖੋ। ਤੇ ਬਹੁਤ ਹੀ ਸੋਹਣਾ ਕਲਰ ਹੈ, ਤਾਂ ਬਦਾਮੀ ਕਲਰ ਹੈ, ਇਹ 'ਚ ਫਿੱਕੀ ਜਿਹੀ ਆਉਂਦੀ ਹੈ ਤੇ ਵਰਧਮਾਨ ਦੇ ਉੱਨ ਨਾਲ ਇਹ ਬਣਾਈ ਹੋਈ ਹੈ। ਜੇ ਕਿਸੇ ਨੇ ਬੁਣਤੀ ਸਿੱਖਣੀ ਹੋਵੇ, ਸਾਨੂੰ ਕਮੈਂਟ ਕਰ ਸਕਦੇ ਆ। ਅਸੀਂ ਪਿਛਲੇ ਪਾਸਾ ਵੀ ਦਿਖਾਉਂਦੇ ਹਾਂ ਤੁਹਾਨੂੰ। ਦੇਖੋ, ਪਿੱਛੇ ਵੀ ਇਸੇ ਤਰ੍ਹਾਂ ਹੀ ਡਿਜ਼ਾਈਨ ਬਣਾਇਆ ਹੋਇਆ ਦੇਖੋ। ਫਿਰ ਇਹਦੇ ਵਿਚਾਲੇ ਇਹੀ ਉਵੇਂ ਹੀ ਅੱਗੇ ਨੂੰ ਹੀ ਡਿਜ਼ਾਈਨ ਬਣਾਇਆ, ਜਿਵੇਂ ਅੱਗੇ ਪਾਇਆ ਓਨੇ ਥਾਂ 'ਚ ਹੀ ਇਹਦੇ ਪਿਛਲੇ ਪਾਸੇ ਪਾਇਆ। ਉੱਪਰ ਫਿਰ ਆਹ ਡਿਜ਼ਾਈਨ ਬਣਾਇਆ ਦੇਖੋ। ਬਦਾਮੀ ਜਿਹਾ ਕਲਰ, ਬਹੁਤ ਸੋਹਣਾ ਕਲਰ ਹੈ ਇਹਦਾ। ਕਿਸੇ ਭੈਣ ਨੂੰ ਪਸੰਦ ਹੋਵੇ ਤਾਂ ਸਾਨੂੰ ਕਮੈਂਟ ਕਰਕੇ ਦੱਸ ਸਕਦੀ ਵੀ ਸਾਡੀ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਜੇ ਬੁਣਤੀ ਵੀ ਕਿਸੇ ਨੇ ਸਿੱਖਣੀ ਹੋਵੇ, ਸਾਨੂੰ ਕਮੈਂਟ ਕਰ ਸਕਦੇ ਹੋ। ਅਤੇ ਕਈ ਦਿਨ ਹੋ ਗਏ ਵੀਡੀਓ ਨਹੀਂ ਪਈ, ਕਿਉਂ ਅਸੀਂ ਸੂਟਾਂ 'ਤੇ ਲੱਗੇ ਹੋਏ ਸੀਗੇ ਉੱਧਰ, ਅਤੇ ਇੱਧਰ ਵੀਡੀਓ ਬਣੀ ਨਹੀਂ ਸਾਥੋਂ, ਅਤੇ ਅੱਜ ਅਸੀਂ ਇਹ ਛੋਟੀ ਜਿਹੀ ਵੀਡੀਓ ਬਣਾਈ ਹੈ। ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ। ਅਤੇ ਤੁਸੀਂ ਸਾਨੂੰ ਜ਼ਰੂਰ ਦੱਸਿਓ। ਦੇਖੋ, ਇਹਦੀ ਫੱਟੀ ਬਣੀ ਹੋਈ, ਸਫਾਈ ਦੇਖੋ ਕਿੰਨੀ ਹੈ, ਤੇ ਜਮਾਂ ਨੀਚੇ ਤੋਂ ਹੀ ਬਟਨ ਲਾਏ, ਇਹਦਾ ਬਾਰਡਰ ਜਮਾਂ ਹੀ ਛੋਟਾ ਬਣਾਇਆ। ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਇਹ ਜਾਕਟ ਕਿਹੋ ਜਿਹੀ ਲੱਗੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਕਿਸੇ ਵੀ ਭੈਣ ਨੇ ਆਰਡਰ ਦੇਣਾ ਹੋਵੇ ਇਸ ਕਲਰ ਦਾ ਜਾਂ ਹੋਰ ਕੋਈ ਕਲਰ ਦਾ, ਸਕੀਵੀ ਬਲਾਊਜ਼ ਦਾ ਅਤੇ ਜੈਕਟ ਦਾ, ਤਾਂ ਸਾਨੂੰ ਆਰਡਰ ਕਰ ਸਕਦੀ ਹੈ। ਕਿਸੇ ਭੈਣ ਨੂੰ ਚਾਹੀਦੀ ਹੋਵੇ, ਇਹ ਆਪਣੇ ਆਰਡਰ 'ਤੇ ਬਣੀ ਹੋਈ ਹੈ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।